ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਝੋਨੇ ਦੀ ਬਿਜਾਈ ਕਰਨੀ ਸੀਗੀ ਆਪਾਂ ਸੁੱਕੇ ਦੇ ਵਿੱਚ। ਤੋਂ ਪਹਿਲਾਂ ਇੱਥੇ ਕਲਟੀਵੇਟਰ ਮਾਰੇ, ਫਿਰ ਉਸ ਤੋਂ ਬਾਅਦ ਸੁਹਾਗਾ ਲਾ ਕੇ ਤੇ ਆਪਾਂ ਕੰਪਿਊਟਰ ਕਿਰਾਇਆ ਮਾਰਤਾ। ਉਹ ਦੇਖੋ ਚੱਲ ਰਿਹਾ ਸਾਹਮਣੇ। ਤੇ ਇੱਧਰ ਆਪਾਂ ਸੁਹਾਗਾ ਫੇਰ ਉੱਪਰੋਂ ਮਾਰ ਰਹੇ ਹਾਂ ਕੰਪਿਊਟਰ ਕਿਰਾਇਆ ਲਾ ਕੇ। ਉਸ ਤੋਂ ਬਾਅਦ ਚ ਸਿੱਧੀ ਸੁੱਕੇ ਦੇ ਵਿੱਚ ਬਿਜਾਈ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਵੀ ਬੀਜਿਆ ਆਪਾਂ ਇੱਕ, ਉਹ ਵੀ ਬਹੁਤ ਸੋਹਣਾ ਨਿਕਲਿਆ। ਬਸ ਪਾਣੀ ਜਦੋਂ ਦੂਸਰਾ ਪਾਣੀ ਲਾਉਣਾ, ਜ਼ਿਆਦਾ ਦਿਨਾਂ ਤੋਂ ਨਾ ਲਾਓ। ਬਹੁਤ ਸੋਹਣੀ ਬਿਜਾਈ ਹੁੰਦੀ ਹੈ ਸੁੱਕੇ ਦੇ ਵਿੱਚ। ਆ ਤੁਹਾਨੂੰ ਮੈਂ ਅੱਗੇ ਦਿਖਾਉਣਾ ਇਹ। ਸੋ ਇਸ ਤਰ੍ਹਾਂ ਇੱਕ ਤਾਂ ਵਾਹਣ ਦੇਖੋ ਕਿੱਡਾ ਵਧੀਆ ਬਣ ਰਿਹਾ। ਲਓ ਜੀ, ਆ ਲੱਗੇ ਸੀ ਕਰਨ ਬਿਜਾਈ।
ਇਹ ਤਾਂ ਅੱਜ ਆਹੀ ਦੱਸ ਦੇਣਾ ਲੈ ਲਿਆ। ਘੱਟ ਨਹੀਂ ਲੱਗਦੀ।
ਸਹੀ ਆ, ਮਿੱਟੀ ਪੂਰੀ ਆਈ ਜਾਂਦੀ ਆ। ਉਹ ਪੋਰ ਲੱਗੂਗਾ, ਉਹ ਡਲੀ ਲੱਗੀ ਪਈ ਆ। ਆਹ ਦੇਖੋ ਜੀ, ਬਹੁਤ ਸੋਹਣੀ ਬਿਜਾਈ ਹੋ ਰਹੀ ਆ ਸੁੱਕੇ ਦੇ ਵਿੱਚ ਬੀਜ ਕੇ, ਤੇ ਉਸ ਤੋਂ ਬਾਅਦ ਚ ਉੱਪਰ ਪਾਣੀ ਨਾਲ ਭਰ ਦਿਆਂਗੇ। ਮਸ਼ੀਨ ਦੇ ਨਾਲ ਹੀ DAP ਤੇ ਆਹ ਝੋਨਾ, ਆਹ ਦੇਖੋ ਕਿਸ ਤਰ੍ਹਾਂ ਕੱਲਾ ਕੱਲਾ ਦਾਣਾ ਜਾ ਰਿਹਾ। ਤੁਹਾਨੂੰ ਪਹਿਲਾਂ ਵੀ ਮੈਂ ਵੀਡੀਓ 'ਚ ਦਿਖਾਇਆ, ਬਹੁਤ ਸੋਹਣਾ ਨਿਕਲਿਆ ਝੋਨਾ। ਤਰ ਬੱਤਰ ਵਾਲਾ ਵੀ ਕਾਮਯਾਬ ਹੈ, ਪਰ ਤਰ ਬੱਤਰ ਵਾਲੇ ਨਾਲੋਂ ਇਹ ਸੁੱਕੇ ਦੀ ਬਿਜਾਈ ਥੋੜੀ ਜਿਹੀ ਜ਼ਿਆਦਾ ਕਾਮਯਾਬ ਹੈ, ਕਿਉਂਕਿ ਇਹ ਬਿਲਕੁਲ ਵੀ ਕਰੰਟ ਨਹੀਂ ਹੁੰਦਾ।